ਪੰਜਾਬ ਦੇ ਵਿੱਚ ਕਈ ਪਿੰਡਾਂ 'ਚ ਪੰਚਾਇਤੀ ਪੱਧਰ ਤੇ ਉਪ ਚੋਣਾਂ ਹੋ ਰਹੀਆਂ ਨੇ। ਇਹ ਚੋਣਾਂ ਰਾਜ ਚੋਣ ਕਮਿਸ਼ਨ ਪੰਜਾਬ ਦੇ ਹੁਕਮਾਂ ਅਨੁਸਾਰ ਸਰਪੰਚ ਅਤੇ ਪੰਚ ਦੀਆਂ ਖਾਲੀ ਸੀਟਾਂ ਨੂੰ ਭਰਨ ਲਈ ਕਰਵਾਈਆਂ ਜਾ ਰਹੀਆਂ ਨੇ। ਸੋ ਇਸ ਸਬੰਧ ਵਿੱਚ ਅਜਨਾਲਾ ਬਲਾਕ ਦੇ ਚਾਰ ਪਿੰਡ ਚੱਕ ਫੂਲਾ, ਡੱਬਰ ਬਸਤੀ, ਡਿਆਲ ਪੱਟੀ ਅਤੇ ਵੱਡਾ ਚੱਕ ਡੋਗਰਾ ਵੀ ਉਪ ਚੋਣਾਂ ਦਾ ਹਿੱਸਾ ਬਣੇ ਹੋਏ ਨੇ। ਚੱਕ ਫੂਲਾ ਅਤੇ ਡਿਆਲ ਪੱਟੀ ਪਿੰਡਾਂ ਦੇ ਵਿੱਚ ਜਿਹੜੀ ਪੂਰੀ ਗ੍ਰਾਮ ਪੰਚਾਇਤ ਲਈ ਚੋਣ ਹੋ ਰਹੀ ਹੈ, ਜਦਕਿ ਡੱਬਰ ਬਸਤੀ ਵਿੱਚ ਸਿਰਫ ਸਰਪੰਚ ਦੇ ਅਹੁਦੇ ਲਈ ਅਤੇ ਵੱਡਾ ਚੱਕ ਡੋਗਰਾ ਦੀਆਂ ਦੋ ਵਾਰਡਾਂ ਦੇ ਵਿੱਚ ਪੰਚਾਂ ਦੀਆਂ ਚੋਣਾਂ ਲਈ ਵੋਟਾਂ ਪੈ ਰਹੀਆਂ ਨੇ। ਉਪ ਚੋਣਾਂ ਪਹਿਲਾਂ ਕਿਸੇ ਕਾਰਨ ਦੇਰੀ ਨਾਲ ਹੋਈਆਂ ਸਨ, ਪਰ ਹੁਣ ਪੂਰੇ ਜੋਸ਼ ਨਾਲ ਚੱਲ ਰਹੀਆਂ ਨੇ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਚੋਣ ਹੋ ਰਿਹਾ ਜੀ, ਚੋਣ ਕਹਿੰਦੇ ਨਿਰਪੱਖ ਹੋਣੀ ਚਾਹੀਦੀ, ਕੋਈ ਭੇਦਭਾਵ ਨਾ ਰੱਖੇ। ਸਰਪੰਚ ਵੀ ਜਿਹੜਾ ਬਿਲਕੁਲ ਭੇਦਭਾਵ ਰੱਖਣ ਵਾਲਾ ਨਹੀਂ ਬਣਨਾ ਚਾਹੀਦਾ ਕੋਈ ਵੀ ਪਾਰਟੀ, ਸਾਰੀ ਪਾਰਟੀ ਤੋਂ ਉੱਠ ਕੇ।
ਕਿਹੜੇ ਕਿਹੜੇ ਮੁੱਦੇ ਤੁਹਾਡੇ ਪਿੰਡ ਦੇ ਮੇਨ?
ਪਿੰਡ ਪਿੰਡ ਦੇ ਬਹੁਤ ਮੁੱਦੇ ਆ ਜੀ। ਪਿੰਡ ਦੇ ਮੇਨ ਮੁੱਦਾ ਤੇ ਸਾਡਾ ਪਿੰਡ ਦਾ ਛੱਪੜ ਆ ਜੀ, ਜਿਹੜਾ ਕਿ ਘਰਾਂ ਦਾ ਪ- ਜਾਂ ਛੱਪੜ, ਘਰਾਂ ਦਾ ਪਾਣੀ ਜਿਹੜਾ ਘਰਾਂ 'ਚ ਹੀ ਜਾਂਦਾ, ਛੱਪੜ ਦੇ ਵਿੱਚ ਨਹੀਂ ਜਾਂਦਾ। ਛੱਪੜ ਦੀ ਖੁਦਾਈ ਹੋਣੀ ਚਾਹੀਦੀ ਹੈ। ਦੂਜਾ ਸਾਡੇ ਸਕੂਲ ਦਾ ਕੋਈ ਵਿਕਾਸ ਹੋਣਾ ਚਾਹੀਦਾ, ਜਿਸ ਤਰ੍ਹਾਂ ਸਾਡੇ ਉਤਸ਼ਾਹ ਬਹੁਤ ਹੈ ਜੀ ਵੋਟਰਾਂ 'ਚ।
ਵੋਟਰਾਂ 'ਚ ਕਿੰਨਾ ਕੁ ਉਤਸ਼ਾਹ ਹੈ? ਕੀ ਕਹਿਣਾ ਚਾਹੋਗੇ?
ਚੋਣ ਹੋ ਰਹੀ ਸੀ, ਕਿਸੇ ਕਾਰਨਾਂ ਕਰਕੇ ਪਹਿਲਾਂ ਲੇਟ ਹੋ ਗਈ ਸੀ, ਹੁਣ ਹੋ ਰਹੀ ਹੈ ਚੋਣ।
ਕਿਹੋ ਜਿਹੇ ਮੁੱਦੇ ਰਹਿ ਗਏ ਤੁਹਾਡੇ ਪਿੰਡ ਦੇ?
ਮੁੱਦੇ ਪਾਣੀ ਦੇ ਜੀ, ਪਾਣੀ ਤੇ ਹੋਰ ਕੋਈ ਖਾਸ ਐਡਾ ਮੁੱਦੇ ਨਹੀਂ ਹੋਗੇ। ਸਮੇਂ ਦੇ ਹਿਸਾਬ ਨਾਲ ਮੁੱਦੇ ਵੀ ਬਦਲਦੇ ਰਹਿੰਦੇ ਆ।
ਕਿਵੇਂ ਦਾ ਸਰਪੰਚ ਹੋਣਾ ਚਾਹੀਦਾ ਪਿੰਡ ਦਾ?
ਸਰਪੰਚ ਨਿਰਪੱਖ ਹੋਵੇ, ਜੇਕਰ ਕਿਸੇ ਨਾ ਕਿਸੇ ਨੂੰ ਕੋਈ ਮਤਲਬ ਨਾ ਹੋਵੇ, ਹਰ ਇੱਕ ਵਾਸਤੇ ਬਰਾਬਰ ਹੋਵੇ, ਬਿਨਾਂ ਭੇਦਭਾਵ ਤੋਂ ਸਾਰਿਆਂ ਦੇ ਕੰਮ ਕੀਤੇ ਜਾਣ।
ਬੰਦ ਆ ਤੇ ਕੀ ਕੀ
ਡਿਊਟੀ ਚੋਣ ਦੇ ਇਲੈਕਸ਼ਨ ਦੇ ਸੰਬੰਧ ਵਿੱਚ ਡਿਊਟੀ ਜਿਹੜੀ ਵਧੀਆ ਤਰੀਕੇ ਨਾਲ ਹੀ ਚੱਲ ਰਹੀ ਆ ਤੇ ਇਹਦੇ ਵਿੱਚ ਮੁਲਾਜ਼ਮਾਂ ਦੀ ਸਭ ਤੋਂ ਵੱਧ ਜ਼ਿਆਦੀ ਅਹਿਮ ਯੋਗਦਾਨ ਆ ਤੇ ਜ਼ਿਆਦਾ ਮੁਲਾਜ਼ਮ ਲਾਏ ਹੋਏ ਆ।
ਲਾਅ ਐਂਡ ਆਰਡਰ ਦੀ ਕੰਪਲੈਂਸ ਕੀਤੀ ਜਾ
ਲਾਈਨ ਦੀ
ਹਾਂ, ਕਿਵੇਂ ਦਾ?
ਰਹੀ ਹੈ।
ਪੂਰੀ ਕੰਪਲੇਸ ਕੀਤੀ ਜਾਂਦੀ ਆ ਤੇ ਸੁਰੱਖਿਆ ਪ੍ਰਬੰਧ ਵੀ ਵਧੀਆ ਤੇ ਬਿਲਕੁਲ ਠੀਕ ਠਾਕ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੂੰ ਅਪੀਲ ਕਰਦੇ ਕਿ ਕੋਈ ਹੁੱਲੜਬਾਜ਼ੀ ਨਾ ਕਰਨ, ਆਪਣੇ ਆਰਾਮ ਨਾਲ ਸ਼ਾਂਤਮਈ ਮਾਹੌਲ ਨਾਲ ਵਧੀਆ ਤਰੀਕੇ ਨਾਲ ਵੋਟਾਂ ਪਾਉਣ, ਕੋਈ ਕਿਸੇ ਕਿਸੇ ਨਾਲ ਟਸਰਬਾਜ਼ੀ ਨਾ ਕਰੇ।
ਲੋਕਾਂ 'ਚ ਕਿੰਨਾ ਕੁ ਉਤਸ਼ਾਹ ਹੈ ਹੁਣ ਕੋਲ?
ਲੋਕਾਂ 'ਚ ਹੁਣ ਸੁਬਾਹ ਅੱਠ ਵਜੇ ਤੋਂ ਹੀ ਵੋਟਾਂ ਪਾਉਣ ਲਈ ਲੋਕ ਆ ਰਹੇ ਆ ਤੇ ਬੜੇ ਪਿਆਰ ਨਾਲ ਆਪਣੀਆਂ ਵੋਟਾਂ ਪਾ ਕੇ ਜਾ ਰਹੇ ਆ।